ਲੋਕ ਨੇ ਜਿਹੜੇ ਆਂਦੇ ਜੀ ਅਸੀਂ ਪਿੰਡ ਅਡਾਪਟ ਕਰ ਲਏ ਆ, ਅਸੀਂ ਪਿੰਡ ਗੋਦ ਲੈ ਲਈ। ਹੁਣ ਉਹ ਕਿਹੜੇ ਪਿੰਡ ਲਏ ਆ ਭਾਈ, ਸਾਨੂੰ ਪਤਾ ਤਾਂ ਲੱਗੇ। ਉੱਥੋਂ ਵੀ ਪੰਜਾਬੀ ਭੇਜ ਰਹੇ ਨੇ, ਇੱਥੋਂ ਵੀ ਪੰਜਾਬੀ ਦੇ ਰਹੇ ਨੇ ਤੇ ਲੈਣ ਵਾਲੇ ਵੀ ਪੰਜਾਬੀ ਨੇ, ਤਾਂ ਉਹ ਤਾਂ ਸਿੱਧੇ ਵੀ ਦੇ ਸਕਦੇ ਆ। ਉਹਨਾਂ ਦੇ ਪਿੰਡ ਨੇ ਜਾਂ ਉਹਨਾਂ ਦੇ ਨਾਲ ਦੇ ਰਿਸ਼ਤੇਦਾਰਾਂ ਦੇ ਦੋਸਤਾਂ ਦੇ ਪਿੰਡ ਨੇ, ਤਾਂ ਸਿੱਧਾ ਹੀ ਦੇ ਲਓ ਭਾਈ। ਉੱਤੇ ਉਹ ਬੈਠੇ ਸੀ ਸਰਕਾਰ ਦੇ ਰਿਪਰੈਜ਼ੈਂਟੇਟਿਵ ਮਿਸਟਰ ਸਾਨੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਜਦੋਂ ਮੈਂ ਰੇਤੇ ਦੀ ਗੱਲ ਕੀਤੀ, ਆਂਦੇ ਜੀ ਸਰਕਾਰ ਨੇ ਤਾਂ ਕਰਤਾ। ਮੈਂ ਕਿੱਥੇ ਕਰਤਾ ਭਰਾਵਾ, ਕਿੱਥੇ ਲੈ ਕੇ ਜਾਣ ਰੇਤਾ ਵੇਚਣ, ਕਿੱਥੇ ਢੇਰੀ ਲਾਉਣ? ਤੇ ਜਦੋਂ ਤੁਹਾਡੀਆਂ ਖੱਡਾਂ ਆਲਰੇਡੀ ਖਪਤ ਪੂਰੀ ਕਰ ਰਹੀਆਂ ਤਾਂ ਇਹਨਾਂ ਦਾ ਰੇਤਾ ਕੌਣ ਖਰੀਦੂਗਾ?
ਪਰ ਇੱਥੇ ਸਰਕਾਰ ਵੀ ਤਾਂ ਹੈ ਪੰਜਾਬ ਦੇ ਵਿੱਚ, ਤਾਂ ਸਰਕਾਰ ਦੇ ਕੰਮਾਂ ਦੇ ਬਾਵਜੂਦ, ਸਰਕਾਰ ਦੇ ਹੋਣ ਦੇ ਬਾਵਜੂਦ ਇਸ ਕਮੇਟੀ ਦੀ ਇਸ ਇਕੱਤਰਤਾ ਦੀ ਲੋੜ ਕਿਉਂ ਪੈਂਦੀ?
ਬਹੁਤ ਸਾਰੇ ਥਾਵਾਂ ਤੇ ਤਾਂ ਆਪਾਂ ਇਕੱਠੇ ਸੀ, ਨਹੀਂ ਅਸੀਂ ਗਏ ਹਾਂ 15-15 ਕਿਲੋਮੀਟਰ, ਇੱਕ ਧੁੱਸੀ ਬੰਨ ਪੰਜ ਥਾਵਾਂ ਤੋਂ ਟੁੱਟ ਰਿਹਾ ਤੇ ਉੱਥੇ ਸਰਕਾਰ ਦਾ ਇੱਕ ਵੀ ਨੁਮਾਇੰਦਾ ਨਹੀਂ ਸੀ, ਇੱਕ ਵੀ ਅਧਿਕਾਰੀ ਨਹੀਂ ਸੀ। ਉੱਥੇ ਲੋਕਲ ਲੋਕ ਸੀ ਜਿਹੜੇ ਬੰਨ ਮਾਰ ਰਹੇ ਸੀ ਤੇ ਉਹਨਾਂ ਨੇ ਬਚਾ ਵੀ ਲਿਆ, ਨਹੀਂ ਤਾਂ ਸਰਕਾਰ ਨੇ ਤਾਂ ਉਦੋਂ ਆਉਣਾ ਸੀ ਜਦੋਂ ਪਿੰਡਾਂ ਦੇ ਪਿੰਡ ਰੁੜ ਜਾਂਦੇ। ਦੁਨੀਆ 'ਚ ਭੁਚਾਲ ਆਉਂਦੇ ਨੇ, ਦੁਨੀਆ 'ਚ ਫਲੱਡ ਆਉਂਦੇ ਨੇ, ਕਿਤੇ ਇਹੋ ਜਿਹਾ ਜਜ਼ਬਾ ਦੇਖਿਆ ਜੋ ਸਾਡਾ ਹੈ? ਕਿਵੇਂ ਆਉਂਦੇ ਨੇ, ਆਪਦੇ ਘਰੇ ਰੋਟੀ ਹੋਵੇ ਨਾ ਹੋਵੇ ਦੂਜੇ ਨੂੰ ਦੇਣ ਆ ਜਾਂਦੇ ਨੇ। ਇਹ ਖਾਸੀਅਤ ਹੈ ਸਾਡੀ। ਮੈਨੂੰ ਕਦੇ-ਕਦੇ ਦੁੱਖ ਹੁੰਦਾ ਹੈ ਕਿ ਇਹੋ ਜਿਹੀ ਕੌਮ, ਜੰਗਜੂ ਕੌਮ, ਬਹਾਦਰ ਕੌਮ, ਦਿਆਲੂ ਕੌਮ, ਮਿਹਨਤੀ ਕੌਮ, ਤੇ ਮਰ ਰਹੇ ਹਾਂ ਅਸੀਂ ਭੁੱਖੇ, ਡੁੱਬ ਰਹੇ ਹਾਂ ਅਸੀਂ। ਸਾਡੇ ਦਰਿਆ ਪਾਣੀ ਸਾਡਾ ਲਾਉਣ ਨੂੰ ਸਾਨੂੰ ਨਹੀਂ ਮਿਲਦਾ, ਡੁਬਾਉਣ ਨੂੰ ਮਿਲਦਾ, ਲਾਉਣ ਨੂੰ ਰਾਜਸਥਾਨ ਜਾਂ ਹਰਿਆਣਾ ਜਾਂ ਕੋਈ ਹੋਰ। ਉਹਦੇ ਲਈ ਸੀ
ਅੱਗੇ ਅਸੀਂ ਕਿਉਂ ਸਮਝਦੇ ਹਾਂ ਵੀ ਅਸੀਂ ਹਮੇਸ਼ਾ ਡੁੱਬਾਂਗੇ? ਇਹ ਇੰਨੀ ਬੇਭਰੋਸਗੀ ਜਾਂ ਨਾ ਉਮੀਦੀ ਕਿਉਂ?
ਅਸੀਂ। ਮੈਂ ਇੱਥੇ ਨਾ ਰਮਦਾਸ ਨੂੰ ਗਏ ਅਸੀਂ, ਰਮਦਾਸ ਤੋਂ ਅੱਗੇ ਉਹ ਘੋਨਿਆਣਾ ਪਿੰਡ ਜਾਣਾ ਸੀ। ਓ ਮਾਈ ਗॉड, ਮੈਂ ਅੱਖਾਂ 'ਚ ਪਾਣੀ ਆ ਗਿਆ ਮੇਰੇ। ਮੈਂ ਕਿਹਾ ਯਾਰ ਆਹ ਪੰਜਾਬ ਹੈ, ਇੱਕ ਇੱਕ ਪਾਣੀ ਦੀ ਬੋਤਲਾਂ ਨੂੰ ਐਂ ਟੁੱਟ ਕੇ ਪੈ ਰਹੇ ਹੋ। ਦੁੱਖ ਦੀ ਗੱਲ, ਉਹਨਾਂ 'ਚੋਂ ਜ਼ਿਆਦਾਤਰ ਉਹ ਸੀਗੇ ਜਿਨ੍ਹਾਂ ਕੋਲੇ ਆਲਰੇਡੀ ਉਹ ਸਮਾਨ ਹੈਗਾ ਸੀ। ਜਿੰਨੀਆਂ ਸਰਕਾਰਾਂ ਸਾਡੀਆਂ ਰਹੀਆਂ ਨੇ ਉਹਨਾਂ ਦੇ ਮੂੰਹ ਤੇ ਥੱਪੜ ਹੈ। ਸਭ ਤੋਂ ਮਿਹਨਤੀ ਕੌਮ, ਤੇ ਤੁਸੀਂ ਉਹਨਾਂ ਲਈ ਪਾਲਿਸੀਆਂ ਉਹ ਬਣਾ ਰਹੇ ਹੋ ਜਿਹੜੀਆਂ ਵਿਹਲੜਾਂ ਲਈ ਹੋਣ। ਹੜ੍ਹ ਆਏ ਨੇ, ਅਸੀਂ ਡੁੱਬ ਰਹੇ ਹਾਂ, ਪੰਜਾਬ ਡੁੱਬ ਰਿਹਾ, ਤੇ ਅੰਦਰ ਖਾਤੇ ਆਰੀ ਫੇਰ ਰਹੇ ਨੇ ਕਿ ਜਿੰਨਾ ਕੁ ਕੁਛ ਲੁੱਟਿਆ ਜਾਂਦਾ ਲੁੱਟ ਲਓ, 1.5 ਸਾਲ ਚ ਬਾਅਦ ਚ ਤਾਂ ਬਸ ਤੂੰ ਕੌਣ ਤੇ ਮੈਂ ਕੌਣ। ਵੀ ਇਹਨਾਂ ਨੂੰ ਕਿ ਮੈਂ ਤੁਹਾਨੂੰ 15 ਦਿਨਾਂ ਦੇ ਅੰਦਰ ਪਿੰਡ ਕਿੰਨੇ ਨੇ, ਆਪਣਾ ਜ਼ਮੀਨ ਕਿੰਨੀ ਹੈ, ਨੁਕਸਾਨ ਕਿੰਨਾ, ਮੈਂ ਲਿਆ ਕੇ ਦੇ ਦੂੰ ਤੁਹਾਨੂੰ। ਆ ਮੇਰੇ ਨਾਲ ਖੜੇ ਨੇ ਸਾਰੇ, ਇਹ ਲਿਆ ਕੇ ਦੇ ਦੇਣਗੇ, ਹਰ ਪਿੰਡ ਦੀ ਰਿਪੋਰਟ ਦੇ ਦਿਆਂਗੇ। ਫਿਰ ਕਮੇਟੀ ਜਾਵੇ ਉਹਨੂੰ ਵੈਰੀਫਾਈ ਕਰੇ, ਨਹੀਂ ਤਾਂ ਉੱਥੇ ਗ੍ਰਾਮ ਸਭਾ 'ਚ ਬੈਠੇ, ਪਿੰਡ 'ਚ ਬੈਠੇ ਉਹਨਾਂ ਨੂੰ ਦੇਖੇ, ਉਹਨਾਂ ਦੀ ਜ਼ਮੀਨ ਦਾ ਸਰਵੇ ਕਰ ਲੇ। 2 ਮਿੰਟ ਦਾ ਕੰਮ ਹੈ। ਤੁਸੀਂ ਪੰਜ ਪੰਜ ਬੰਦੇ ਭੇਜ ਦਿਓ, ਆਪਣੇ ਕੋਲੇ ਕਿੰਨੇ ਬੰਦੇ ਨੇ, ਕਿੰਨੀਆਂ ਸੰਸਥਾਵਾਂ ਤਾਂ ਅੱਜ ਹੀ ਆਈਆਂ ਸੀ ਇੱਥੇ, ਹਰ ਬੰਦੇ ਕੋਲੇ ਕਿੰਨੇ ਕਿੰਨੇ ਬੰਦੇ ਹੈਗੇ ਨੇ। ਸੋ ਜਸਟ do it, ਹੋ ਸਕਦਾ ਕੰਮ ਕਰਨ ਵਾਲੇ ਬਣੀਏ। ਕਿਉਂਕਿ ਦੇਖੋ ਇੱਕ ਗੌਰਮੈਂਟ ਹੁੰਦੀ ਹੈ, ਪਰ ਆ ਜਿਹੜੀ ਅਕਾਲ ਤਖਤ ਸਾਹਿਬ ਹੈ, ਇਹ ਗੌਰਮੈਂਟਾਂ ਦੀ ਗੌਰਮੈਂਟ ਹੈ। ਸਿੱਖੀ ਪੂਰੇ ਵਰਲਡ 'ਚ ਹੈ, ਇਹ ਉਸ ਸਰਕਾਰ ਨਾਲ ਜੁੜੀ ਹੋਈ ਸਰਕਾਰ ਹੈ।
ਪੰਜਾਬ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਲੋਕ ਪ੍ਰਭਾਵਿਤ ਹੋਏ ਹੈ, ਸੰਸਥਾਵਾਂ ਜੁਟੀਆਂ ਹੋਈਆਂ ਸੀ, ਪਰ ਫਿਰ ਇੱਕ ਤਰਤੀਬ ਦੀ ਲੋੜ ਮਹਿਸੂਸ ਹੁੰਦੀ ਹੈ ਕਿ ਕੰਮ ਕੀਤਾ ਜਾਵੇ ਸ਼ਕਤੀ ਨੂੰ ਸੰਗਠਿਤ ਕਰਕੇ, ਤਾਂ ਕਿ ਲੋੜਵੰਦਾਂ ਤੱਕ ਮਦਦ ਸਹੀ ਤਰੀਕੇ ਨਾਲ ਪਹੁੰਚੇ ਤੇ ਜਿਹੜੇ ਕੰਮ ਕਰ ਰਹੇ ਆ ਉਹਨਾਂ ਦਾ ਦਸਵੰਧ ਸਹੀ ਢੰਗ ਦੇ ਨਾਲ ਉਪਯੋਗ ਦੇ ਵਿੱਚ ਆਵੇ। ਜਥੇਦਾਰ ਸਾਹਿਬ ਇੱਕ ਇਕੱਤਰਤਾ ਸੱਦਦੇ ਹੈ, ਸੱਦਾ ਦਿੱਤਾ ਜਾਂਦਾ ਹੈ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸ਼ਖਸੀਅਤਾਂ ਨੂੰ, ਖੁੱਲ੍ਹਾ ਸੱਦਾ ਸੀ। ਸੋ ਆਪ ਮੁਹਾਰੇ ਬਹੁਤ ਸਾਰੇ ਲੋਕ ਪਹੁੰਚੇ, ਉਹਨਾਂ ਦੇ ਵਿੱਚੋਂ ਅਮਿਤੋਜ ਸਿੰਘ ਮਾਨ ਹੋਰੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਜੀ। ਕਿਵੇਂ ਦੇਖਦੇ ਹੋ ਜੀ ਅੱਜ ਇਕੱਤਰਤਾ ਸੱਦੀ ਗਈ ਇਸ ਥਾਂ ਦੇ ਉੱਤੇ? ਤੁਸੀਂ ਬੜੇ ਚਿਰਾਂ ਤੋਂ ਘੁੰਮ ਰਹੇ ਸੀ, ਕੀ ਲੋੜ ਸੀ ਇਸ ਇਕੱਤਰਤਾ ਦੀ? ਇਹਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਨਾ ਸਤਨਾਮ, ਇਹ ਬਹੁਤ ਅੱਛਾ ਇਨੀਸ਼ੀਏਟਿਵ ਸੀ, ਪਹਿਲ ਕਦਮੀ ਸੀ ਜਿਹੜੀ ਜਥੇਦਾਰ ਸਾਹਿਬ ਨੇ ਕੀਤੀ ਹੈ, ਉਹ ਜ਼ਰੂਰੀ ਸੀਗੀ। ਪਤਾ ਕਿਉਂ ਜ਼ਰੂਰੀ ਸੀਗੀ? ਕਿਉਂਕਿ ਬਹੁਤ ਸਾਰੇ ਲੋਕ ਬਾਹਰੋਂ ਪੈਸਾ ਭੇਜ ਵੀ ਰਹੇ ਨੇ ਤੇ ਭੇਜਣਾ ਚਾਹ ਵੀ ਰਹੇ ਨੇ, ਕੁਛ NGOs ਵੀ ਨੇ, ਬਹੁਤ ਵੱਡੇ ਲੈਵਲ ਤੇ ਪੈਸਾ ਇਕੱਠਾ ਹੋਇਆ। ਔਰ ਜਿਹੜੇ ਲੋਕ ਇੱਥੇ ਸਫ਼ਰ ਕਰ ਰਹੇ ਨੇ, ਬਹੁਤ ਸਾਰਾ ਜੋ ਤੁਸੀਂ ਕਹਿ ਲਓ ਰਾਸ਼ਨ ਦੀ ਸ਼ਕਲ 'ਚ ਜਾਂ ਹੋਰ ਕਿਸੇ ਵੀ ਸ਼ਕਲ 'ਚ ਪੈਸਾ ਆ ਰਿਹਾ, ਉਹ ਕਈ ਵਾਰ ਕੁਛ ਤਾਂ ਲੋੜਵੰਦਾਂ ਤੱਕ ਪਹੁੰਚ ਵੀ ਨਹੀਂ ਰਿਹਾ। ਉਹ ਲੋਕ ਲੈ ਕੇ ਜਾ ਰਹੇ ਨੇ ਜਿਹੜੇ ਵਾਕਈ ਲੋੜਵੰਦ ਨਹੀਂ ਗੇ ਜਾਂ ਜਿਹੜੇ ਵਿਕਟਮ ਨਹੀਂ ਗੇ। ਇਹਦੇ ਲਈ ਆਹ ਜਿਹੜੀ ਇਕੱਤਰਤਾ ਸੀ ਉਹ ਬਹੁਤ ਵਧੀਆ ਸੀ। ਕਿਉਂ ਵਧੀਆ ਸੀ ਮੈਂ ਦੱਸਦਾ ਕਿ ਅਸੀਂ ਇੱਕ ਕਮੇਟੀ ਬਣਾਈਏ, ਉਹਦੀਆਂ ਸਬ ਕਮੇਟੀਆਂ ਬਣਾਈਏ, ਆਪਾਂ ਪਤਾ ਕਰੀਏ ਕਿ ਕਿੰਨੇ ਹਜ਼ਾਰ ਜਾਂ ਕਿੰਨੇ ਲੱਖ ਏਕੜ ਜ਼ਮੀਨ ਹੈ। ਜਿਵੇਂ ਕਿ ਸਰਕਾਰ ਕਹਿ ਰਹੀ ਹੈ 4.5 ਲੱਖ ਏਕੜ ਜ਼ਮੀਨ ਹੈ, ਨਾਲ ਨਾਲ ਉਹ ਕਹਿ ਰਹੀ ਹੈ ਕਿ 1996 ਪਿੰਡ ਨੇ। ਅਸੀਂ ਉਹਨਾਂ ਦਾ ਡਾਟਾ ਲੈ ਲਈਏ ਪਰ ਆਪ ਵੈਰੀਫਾਈ ਕਰੀਏ ਔਰ ਉਹ ਵੈਰੀਫਾਈ ਕਰਕੇ ਉਹਨਾਂ ਪਿੰਡਾਂ ਨਾਲ ਜੋ ਦਾਨੀ ਸੱਜਣ ਨੇ ਉਹਨਾਂ ਨੂੰ ਸਿੱਧਾ ਜੋੜ ਦਈਏ, ਵਿੱਚੋਂ ਵਿਚੋਲਾ ਖਤਮ ਕਰ ਦਈਏ।
ਮਤਲਬ ਜਿੱਥੇ ਇੱਕ ਜਾਵੇ ਉੱਥੇ ਕੋਈ ਦੂਜਾ ਨਾ ਫਿਰ ਜਾਵੇ।
ਉਹ ਆਪੇ ਕਲੀਅਰ ਹੋ ਜੂ। ਜਦੋਂ ਆਪਾਂ ਸਾਰੇ ਲੈਣ ਵਾਲੇ ਇਕੱਠੇ ਕਰ ਲਏ, ਦੇਣ ਵਾਲੇ ਇਕੱਠੇ ਕਰ ਲਏ, ਤਾਂ ਗੱਲ ਕਲੀਅਰ ਹੋ ਜੂਗੀ। ਹੁਣ ਜਦ ਬਹੁਤ ਸਾਰੇ ਲੋਕ ਨੇ ਜਿਹੜੇ ਆਂਦੇ ਜੀ ਅਸੀਂ ਪਿੰਡ ਅਡਾਪਟ ਕਰ ਲਏ ਆ, ਅਸੀਂ ਪਿੰਡ ਗੋਦ ਲੈ ਲਈ। ਹੁਣ ਉਹ ਕਿਹੜੇ ਪਿੰਡ ਲਏ ਆ ਭਾਈ, ਸਾਨੂੰ ਪਤਾ ਤਾਂ ਲੱਗੇ, ਕਿਉਂਕਿ ਗੋਦ ਲੈਣ ਦਾ ਮਤਲਬ ਹੁੰਦਾ ਸਾਰਾ ਕੰਮ ਉਹਨਾਂ ਨੇ ਕਰਨਾ, ਚਾਹੇ ਉੱਥੇ ਕੋਈ ਕੋਠਾ ਡਿੱਗਿਆ, ਚਾਹੇ ਕੋਈ ਕਣਕ ਖਰਾਬ ਹੋਈ ਹੈ, ਚਾਹੇ ਉਹਨਾਂ ਦੀ ਜ਼ਮੀਨ ਬਰਬਾਦ ਹੋਈ ਹੈ, ਝੋਨੇ ਤੇ 20-20 ਹਜ਼ਾਰ ਲੱਗ ਗਿਆ ਸੀ, ਜੋ ਵੀ ਸਾਰਾ ਕੁਛ ਆ ਉਹ ਕਰਨਗੇ। ਤਾਂ ਸਾਨੂੰ ਪਤਾ ਲੱਗ ਜੇ ਕਿ ਭਾਈ ਆ 10 ਪਿੰਡ ਆ, 20 ਪਿੰਡ ਆ, 40 ਪਿੰਡ ਆ, ਇਹ ਫਲਾਨੇ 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 ਬੰਦਿਆਂ ਨੇ ਲੈ ਲਏ ਨੇ ਤੇ ਉਹ ਇਹਦੀ ਦੇਖਭਾਲ ਕਰਨਗੇ। ਪਿੰਡ ਵਾਲਿਆਂ ਨੂੰ ਵੀ ਪਤਾ ਹੋਵੇ ਕਿ ਇਸ ਬੰਦੇ ਨੇ ਲਏ ਨੇ, ਤਾਂ ਉਹ ਵੀ ਗੱਲ ਕਲੀਅਰ ਹੋ ਜੂਗੀ। ਨਾਲੇ ਪਿੰਡ ਵਾਲਿਆਂ ਨੂੰ ਪਤਾ ਕਿਹਨੇ ਕੀਤਾ, ਨਾਲੇ ਉਹਨੂੰ ਪਤਾ ਮੈਂ ਕਿਹੜੇ ਪਿੰਡ ਨੂੰ ਦੇ ਰਿਹਾ, ਤੇ ਸਾਨੂੰ ਪਤਾ ਇਹ ਪਿੰਡਾਂ ਦਾ ਕੰਮ ਹੋ ਗਿਆ, ਹੁਣ ਅਗਲੇ ਪਿੰਡਾਂ ਵੱਲ ਹੋ ਜਾਓ। ਤਾਂ ਇਹ ਜਿਹੜਾ ਇਨੀਸ਼ੀਏਟਿਵ ਸੀ ਇਸੇ ਕਰਕੇ ਸੀ। ਔਰ ਇੱਕ ਹੋਰ ਗੱਲ ਹੈ ਸਤਨਾਮ, ਜਿਹੜਾ ਬਾਹਰੋਂ ਪੈਸਾ ਆਉਂਦਾ ਹੈ ਨਾ NGOs ਵੱਲੋਂ, ਇੱਥੇ NGOs ਨੂੰ ਟਰਾਂਸਫਰ ਹੁੰਦਾ ਹੈ, ਉਹ 'ਚ 30, 35, ਈਵਨ 45, 50% ਤੱਕ ਵੀ ਪੈਸਾ ਉਹਨਾਂ ਦੇ ਖਰਚਿਆਂ 'ਚ ਹੀ ਨਿਕਲ ਜਾਂਦਾ ਹੈ। I don't want that ਕਿ ਇਹ ਹੋਵੇ। ਮੈਨੂੰ ਲੱਗਦਾ ਇਕੱਲਾ ਮੈਂ ਨਹੀਂ, ਸਾਰੇ ਹੀ ਚਾਹ ਰਹੇ ਨੇ ਕਿ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਕਿਤੇ ਸੋਮਾਲੀਆ ਨਹੀਂ ਭੇਜ ਰਹੇ ਪੈਸਾ। ਉੱਥੋਂ ਵੀ ਪੰਜਾਬੀ ਭੇਜ ਰਹੇ ਨੇ, ਇੱਥੋਂ ਵੀ ਪੰਜਾਬੀ ਦੇ ਰਹੇ ਨੇ ਤੇ ਲੈਣ ਵਾਲੇ ਵੀ ਪੰਜਾਬੀ ਨੇ। ਤਾਂ ਉਹ ਤਾਂ ਸਿੱਧੇ ਵੀ ਦੇ ਸਕਦੇ ਆ, ਉਹਨਾਂ ਦੇ ਪਿੰਡ ਨੇ ਜਾਂ ਉਹਨਾਂ ਦੇ ਨਾਲ ਦੇ ਰਿਸ਼ਤੇਦਾਰਾਂ ਦੇ ਦੋਸਤਾਂ ਦੇ ਪਿੰਡ ਨੇ, ਤਾਂ ਸਿੱਧਾ ਹੀ ਦੇ ਲਓ ਭਾਈ। ਰਹੀ ਗੱਲ ਮਕੈਨਿਜ਼ਮ ਦੀ ਜਾਂ ਉਹਦੇ ਲਈ ਜਿਹੜੀ ਮੁੱਢਲੀ ਰੂਪਰੇਖਾ ਤਿਆਰ ਕਰਨ ਦੀ, ਉਹ ਅਸੀਂ ਕਰ ਦਿਆਂਗੇ, ਆ ਕਮੇਟੀ ਕਰ ਦੂਗੀ ਜੋ ਜਥੇਦਾਰ ਸਾਹਿਬ ਜਾਂ ਕਹਿ ਲਓ ਅਕਾਲ ਤਖਤ ਦੀ ਛਤਰ ਛਾਇਆ ਥੱਲੇ ਬਣੂਗੀ। ਔਰ ਇਹ ਟੋਟਲ ਨਾਨ ਪੋਲੀਟੀਕਲ ਹੈ। ਮੈਂ ਉੱਥੇ ਵੀ ਖੜ੍ਹ ਕੇ ਕਿਹਾ ਸੀ ਕਿ ਟੋਟਲ ਨਾਨ ਪੋਲੀਟੀਕਲ ਹੋਣੀ ਚਾਹੀਦੀ ਹੈ, ਇਹ 'ਚ ਕੋਈ ਇੱਕ ਪਾਰਟੀ ਨਹੀਂ ਹੋਣੀ ਚਾਹੀਦੀ। ਬਲਕਿ ਉੱਥੇ ਉਹ ਬੈਠੇ ਸੀ ਸਰਕਾਰ ਦੇ ਰਿਪਰੈਜ਼ੈਂਟੇਟਿਵ ਮਿਸਟਰ ਸਾਹਨੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਜਦੋਂ ਮੈਂ ਰੇਤੇ ਦੀ ਗੱਲ ਕੀਤੀ, ਆਂਦੇ ਜੀ ਸਰਕਾਰ ਨੇ ਤਾਂ ਕਰਤਾ। ਮੈਂ ਕਿੱਥੇ ਕਰਤਾ ਭਰਾਵਾ? ਕਿੱਥੇ ਲੈ ਕੇ ਜਾਣ ਰੇਤਾ ਵੇਚਣ, ਕਿੱਥੇ ਢੇਰੀ ਲਾਉਣ? ਤੇ ਜਦੋਂ ਤੁਹਾਡੀਆਂ ਖੱਡਾਂ ਆਲਰੇਡੀ ਖਪਤ ਪੂਰੀ ਕਰ ਰਹੀਆਂ ਤਾਂ ਇਹਨਾਂ ਦਾ ਰੇਤਾ ਕੌਣ ਖਰੀਦੂਗਾ? ਮਾਫੀਆ ਘੱਟ ਰੇਤ ਤੇ ਖਰੀਦੂਗਾ, ਫਿਰ ਮਹਿੰਗੇ ਤੇ ਵੇਚੂਗਾ। ਤੁਸੀਂ ਇੱਕ ਕੰਮ ਕਰੋ ਕਿ ਬਾਕੀ ਖੱਡਾਂ ਨੂੰ ਬੰਦ ਕਰਾ ਦਿਓ ਇੱਕ ਮਹੀਨੇ ਲਈ, ਰਿਕੁਐਸਟ ਕਰੋ, ਕਿਉਂਕਿ ਇਹ ਆਪਦਾ ਹੈ, ਇਹ ਬਹੁਤ ਵੱਡਾ ਡਿਜ਼ਾਸਟਰ ਹੈ, ਤੇ ਉਹਨਾਂ ਨੂੰ ਰੋਕ ਦਿਓ। ਇੱਕ ਮਹੀਨੇ 'ਚ ਇਹਨਾਂ ਦੀ ਰੇਤ ਚੱਕੀ ਜਾਊਗੀ, ਨਾਲੇ ਕਿਰਾਏ ਲਵਾ ਦਿਆਂਗੇ, ਨਾਲੇ ਇਹ ਕਣਕ ਬੀਜਣ ਜੋਗੇ ਹੋ ਜਾਣਗੇ। ਉਸੇ 'ਚ ਹੀ ਜਿਹੜੀਆਂ ਸੰਸਥਾਵਾਂ ਨੂੰ ਅਸੀਂ ਇਕੱਠੇ ਕਰ ਰਹੇ ਹਾਂ, NGOs ਨੂੰ, ਕਿ ਇੱਥੇ ਭੇਜੋ ਪੈਸਾ ਜਾਂ ਉਹਨਾਂ ਨੂੰ ਸਿੱਧਾ ਭੇਜੋ, ਬਲਕਿ ਇੱਥੇ ਵੀ ਨਾ ਭੇਜੋ, ਸਿੱਧਾ ਭੇਜੋ। ਅਸੀਂ ਤੁਹਾਨੂੰ ਪਿੰਡ ਦੀ ਨਿਸ਼ਾਨ, ਇਹ ਕੀ ਹੁੰਦਾ ਨਾ, ਹੁਣ ਜਿਵੇਂ NGO ਹੈ, NGO ਹਮੇਸ਼ਾ NGO 'ਚ ਹੀ ਭੇਜ ਸਕਦਾ ਹੈ, ਨਾਨ ਪ੍ਰੋਫਿਟੇਬਲ ਜੋ ਆਰਗੇਨਾਈਜੇਸ਼ਨ ਹੁੰਦੀ ਹੈ। ਉਹਦੇ ਲਈ ਸਾਨੂੰ ਕੀ ਕਰਨਾ ਪਊਗਾ ਕਿ ਇੱਥੇ ਜਾਂ ਤਾਂ ਕੋਈ, ਕਿਉਂਕਿ ਨਵੀਂ ਬਣਾਵਾਂਗੇ ਤਾਂ ਟਾਈਮ ਲੱਗੂਗਾ, ਫਿਰ RBI ਦੀ ਪਰਮਿਸ਼ਨ, ਹੋਰ ਸਾਰਾ ਕੁਛ, ਇੱਥੇ 10 ਦਿਨਾਂ ਬਾਅਦ ਗੇਮ ਹੋ ਜਾਣੀ ਹੈ, ਉਹ ਪੱਥਰ ਬਣ ਜਾਣੀ ਹੈ ਜ਼ਮੀਨ, ਨਵੀਂ ਦੇ ਵਿੱਚ ਹੀ ਕਿਰਾਏ ਲੱਗ ਸਕਦੇ ਨੇ। ਤਾਂ ਫਿਰ ਵੇਖਦੇ ਹਾਂ ਵੀ ਜਿਹੜੀਆਂ ਆਲਰੇਡੀ ਐਗਜ਼ਿਸਟਿੰਗ NGOs ਨੇ ਉਹਨਾਂ ਦੇ ਖਾਤੇ ਨੂੰ ਟੇਕ ਓਵਰ ਕੀਤਾ ਜਾਵੇ, ਜੋ ਕਮੇਟੀ ਬਣੇ, ਔਰ ਉਹ ਕਮੇਟੀ ਦੇ ਛਤਰ ਛਾਇਆ 'ਚ ਉਹ ਪਾਰਦਰਸ਼ੀ ਹੋਵੇ ਤੇ ਉੱਥੋਂ ਉਹ ਪੈਸਾ ਅੱਗੇ ਦੇ ਦਿੱਤਾ ਜਾਵੇ ਉਹਨਾਂ ਪਿੰਡਾਂ ਨੂੰ। ਸਾਫ਼ ਵਾਈਟ ਦੇ ਤੌਰ ਤੇ ਇੱਕ ਪਿੰਡ 'ਚ ਜਾਇਆ ਜਾਵੇ, ਪਿੰਡਾਂ ਦੀ ਨਿਸ਼ਾਨਦੇਹੀ ਅਸੀਂ ਕਰਾ ਦਿਆਂਗੇ, ਦੱਸ ਦਿਆਂਗੇ ਲਿਆ ਕੇ।
ਪਰ ਇੱਥੇ ਸਰਕਾਰ ਵੀ ਤਾਂ ਹੈ ਪੰਜਾਬ ਦੇ ਵਿੱਚ, ਤਾਂ ਸਰਕਾਰ ਦੇ ਕੰਮਾਂ ਦੇ ਬਾਵਜੂਦ, ਸਰਕਾਰ ਦੇ ਹੋਣ ਦੇ ਬਾਵਜੂਦ ਇਸ ਕਮੇਟੀ ਦੀ, ਇਸ ਇਕੱਤਰਤਾ ਦੀ ਲੋੜ ਕਿਉਂ ਪੈਂਦੀ ਹੈ?
ਜੇ ਸਰਕਾਰ ਇਹ ਕਰ ਰਹੀ ਹੁੰਦੀ ਨਾ ਸਤਨਾਮ, ਫਿਰ ਸ਼ਾਇਦ ਨਾ ਲੋੜ ਪੈਂਦੀ। ਬਹੁਤ ਸਾਰੇ ਯੂਰਪੀਅਨ ਕੰਟਰੀਜ਼ ਨੇ ਜਿੱਥੇ ਫਲੱਡ ਵੀ ਆਉਂਦੇ ਨੇ, ਭੂਚਾਲ ਵੀ ਆਉਂਦੇ ਨੇ, ਉੱਥੇ ਨਹੀਂ ਲੋੜ ਪੈਂਦੀ, ਪਰ ਇੱਥੇ ਲੋੜ ਹੈ, ਕਿਉਂਕਿ ਬਦਕਿਸਮਤੀ ਨਾਲ ਕਹਿ ਲਾ ਜਾਂ ਖੁਸ਼ਕਿਸਮਤੀ ਨਾਲ ਕਹਿ ਲਾ ਕਿ ਜਦੋਂ ਇਹ ਫਲੱਡ ਆਏ ਨੇ ਤਾਂ ਬੰਨਾਂ ਤੇ ਬੰਨ੍ਹ ਮਾਰੇ ਨੇ ਪੰਜਾਬ ਵਾਲਿਆਂ ਨੇ, ਸਰਕਾਰ ਨੇ ਨਹੀਂ। ਬਹੁਤ ਸਾਰੇ ਥਾਵਾਂ ਤੇ ਤਾਂ ਆਪਾਂ ਇਕੱਠੇ ਸੀ, ਨਹੀਂ ਅਸੀਂ ਗਏ ਹਾਂ 15-15 ਕਿਲੋਮੀਟਰ ਇੱਕ ਧੁੱਸੀ ਬੰਨ੍ਹ ਪੰਜ ਥਾਵਾਂ ਤੋਂ ਟੁੱਟ ਰਿਹਾ ਤੇ ਉੱਥੇ ਸਰਕਾਰ ਦਾ ਇੱਕ ਵੀ ਨੁਮਾਇੰਦਾ ਨਹੀਂ ਸੀ, ਇੱਕ ਵੀ ਅਧਿਕਾਰੀ ਨਹੀਂ ਸੀ। ਉੱਥੇ ਲੋਕਲ ਲੋਕ ਸੀ ਜਿਹੜੇ ਬੰਨ੍ਹ ਮਾਰ ਰਹੇ ਸੀ ਤੇ ਉਹਨਾਂ ਨੇ ਬਚਾ ਵੀ ਲਿਆ, ਨਹੀਂ ਤਾਂ ਸਰਕਾਰ ਨੇ ਤਾਂ ਉਦੋਂ ਆਉਣਾ ਸੀ ਜਦੋਂ ਪਿੰਡਾਂ ਦੇ ਪਿੰਡ ਰੁੜ੍ਹ ਜਾਂਦੇ।
ਕਿਉਂਕਿ ਉਹ ਨਿਵਾਣ ਨਾਲ ਸੀਗੇ ਪਿੰਡ। ਤਾਂ ਇਹ ਕੰਮ ਸਰਕਾਰ ਨੇ ਕੀਤਾ ਨਹੀਂ, ਇਹ ਲੋਕਾਂ ਨੇ ਕੀਤਾ। ਮੈਨੂੰ ਦੱਸ, ਆਹ ਟਰਾਲੀਆਂ ਆਈਆਂ ਜਿਹੜੀਆਂ, ਇਹ ਕਿੱਥੋਂ ਆਈਆਂ ਨੇ? ਇਹ ਸਰਕਾਰ ਨੇ ਭੇਜੀਆਂ? ਇਹ ਤਾਂ ਆਪ ਮੁਹਾਰੇ ਲੋਕ ਮਦਦ ਲੈ ਕੇ ਆਏ ਨੇ। ਦੁਨੀਆ 'ਚ ਭੁਚਾਲ ਆਉਂਦੇ ਨੇ, ਦੁਨੀਆ 'ਚ ਫਲੱਡ ਆਉਂਦੇ ਨੇ, ਕਿਤੇ ਇਹੋ ਜਿਹਾ ਜਜ਼ਬਾ ਦੇਖਿਆ ਜੋ ਸਾਡਾ ਹੈ? ਕਿਵੇਂ ਆਉਂਦੇ ਨੇ, ਆਪਦੇ ਘਰੇ ਰੋਟੀ ਹੋਵੇ ਨਾ ਹੋਵੇ, ਦੂਜੇ ਨੂੰ ਦੇਣ ਆ ਜਾਂਦੇ ਨੇ। ਇਹ ਖਾਸੀਅਤ ਹੈ ਸਾਡੀ। ਮੈਨੂੰ ਕਦੇ-ਕਦੇ ਦੁੱਖ ਹੁੰਦਾ ਹੈ ਕਿ ਇਹੋ ਜਿਹੀ ਕੌਮ, ਜੰਗਜੂ ਕੌਮ, ਬਹਾਦਰ ਕੌਮ, ਦਿਆਲੂ ਕੌਮ, ਮਿਹਨਤੀ ਕੌਮ, ਤੇ ਮਰ ਰਹੇ ਹਾਂ ਅਸੀਂ ਭੁੱਖੇ, ਡੁੱਬ ਰਹੇ ਹਾਂ ਅਸੀਂ, ਕਿਉਂਕਿ ਸਾਡੇ ਦਰਿਆ ਪਾਣੀ ਸਾਡਾ ਲਾਉਣ ਨੂੰ ਸਾਨੂੰ ਨਹੀਂ ਮਿਲਦਾ, ਡੁਬਾਉਣ ਨੂੰ ਮਿਲਦਾ, ਲਾਉਣ ਨੂੰ ਰਾਜਸਥਾਨ ਜਾਂ ਹਰਿਆਣਾ ਜਾਂ ਕੋਈ ਹੋਰ।
ਕਿਉਂ ਡੁੱਬਦੇ ਹਰੇਕ ਸਾਲ? ਕੁਝ ਸਾਲਾਂ ਬਾਅਦ ਹਰੇਕ ਵਾਰ ਡੁੱਬਦੇ ਆ।
23 ਚ ਵੀ ਡੁੱਬੇ, ਹੁਣ ਫੇਰ ਡੁੱਬੇ। ਔਰ ਅਸੀਂ ਗਏ ਉਧਰ, ਕੀ ਪਿੰਡ ਦਾ ਨਾਂ ਸੀ, ਸ਼ੇਰੇ ਵਾਲਾ, ਉੱਥੋਂ ਦਾ ਬਜ਼ੁਰਗ ਮੇਰੇ ਨਾਲ ਸਾਰਾ ਪਿੰਡ ਜਾ ਰਿਹਾ, ਆਂਦੇ ਜੀ ਪਿਛਲੇ 75 ਸਾਲਾਂ 'ਚ 55 ਵਾਰੀ ਡੁੱਬੇ ਆ। ਇੱਕ ਥਾਂ ਤੇ ਤਾਂ ਤੁਸੀਂ ਵੀ ਨਾਲ ਸੀ, ਆਪਾਂ ਜਿੱਥੇ ਉਹ ਕਿਸ਼ਨ ਸਿੰਘ ਵਾਲਾ ਗਏ ਸੀਗੇ, ਉੱਥੇ ਉਸ ਬੰਦੇ ਨੇ ਕੀ ਕਿਹਾ ਸੀ, 40 ਵਾਰੀ ਡੁੱਬੇ ਆ ਪਿਛਲੇ 75, 55 ਤੋਂ ਉਹਨੇ 70 ਸਾਲਾਂ ਤੋਂ ਗਿਣਿਆ ਸੀ, ਇੰਨੇ ਵਾਰੀ ਡੁੱਬ ਗਏ ਆ। ਹੁਣ ਵੀ ਦੱਸ, ਮੈਨੂੰ ਦੱਸ, ਕੀ ਇਹ ਮੀਂਹਾਂ ਕਰਕੇ ਆਫਤ ਆਈ ਸੀ? ਨਹੀਂ, ਇਹ ਨੇਚਰ ਵੱਲੋਂ ਕ੍ਰੀਏਟ ਕੀਤਾ ਹੋਇਆ ਡਿਜ਼ਾਸਟਰ ਨਹੀਂ ਸੀ, ਇਹ ਮੈਨ ਮੇਡ ਸੀ, ਬਲਕਿ ਮੈਂ ਕਹੂੰਗਾ ਡੈਮ ਮੇਡ ਸੀਗਾ। ਇਹ ਡੈਮਾਂ ਨੇ ਫਲੱਡ ਲਿਆਂਦਾ ਹੀ ਆ, ਨਹੀਂ ਤਾਂ
ਕਹਿੰਦੇ ਸਾਡੀ ਤਾਂ ਗਲਤੀ ਨਹੀਂ ਕੋਈ, ਗਵਰਨਮੈਂਟ ਨੇ ਨਹੀਂ ਕੀਤਾ, ਅਸੀਂ ਤਾਂ ਉਹਨਾਂ ਨੂੰ ਦੱਸਿਆ ਹੋਇਆ ਸੀ, ਇੰਟੀਮੇਟ ਕੀਤਾ ਹੋਇਆ ਸੀ।
ਕੀ ਕੀਤਾ ਹੋਇਆ ਸੀ ਇੰਟੀਮੇਟ ਉਹਨਾਂ ਨੇ?
ਕਹਿੰਦੇ ਅਸੀਂ ਕਿਹਾ ਆਪਣੇ ਜਿਹੜੇ ਕਲੀਅਰ ਕਰੋ ਸਾਰੇ ਜਿਹੜੇ ਤੁਹਾਡੇ ਦਰਿਆ ਹੈਗੇ ਆ, ਉਹਨਾਂ ਨੂੰ ਕਲੀਅਰ ਕਰੋ।
ਹੁਣ ਇਹ 'ਚ ਮੈਂ ਦੱਸ ਦਿੰਦਾ, ਦੋ ਗੱਲਾਂ ਨੇ। ਪਹਿਲੀ ਗੱਲ ਕਰ ਦਿੰਦਾ ਕਿ ਕਦੇ ਵੀ ਇਹਨਾਂ ਦੇ ਚੀਫ ਇੰਜੀਨੀਅਰ ਬੋਲ ਚੁੱਕੇ ਨੇ, ਜੋ ਭਾਖੜਾ ਦੇ ਤੇ ਪੌਂਗ ਦੇ ਰਹੇ ਨੇ, ਉਹ ਕਹਿ ਚੁੱਕੇ ਨੇ ਕਿ ਅਸੀਂ ਕਦੇ ਵੀ ਜੋ ਇਹਨੀ ਹਾਈਟ ਇਨਕਰੀਜ਼ ਕਰ ਰਹੀ ਸੀ ਪਾਣੀ ਦੀ, ਬੰਨਾਂ ਦੇ ਐਂਡ ਦੇ ਲੈਵਲ ਤੇ ਪਹੁੰਚ ਗਿਆ ਸੀ। ਜਿਵੇਂ ਕਿ ਜਿਹੜਾ ਭਾਖੜਾ ਹੈ ਉਹ 1690 75 ਤੋਂ ਉੱਤੇ ਨਹੀਂ ਜਾਂਦਾ ਹੈਗਾ, ਉਹ ਤੋਂ ਬਾਅਦ ਉਹ ਛੱਡ ਦਿੰਦੇ ਨੇ। ਪੌਂਗ ਹੈ ਜਿਹੜਾ ਉਹ 1400 ਤੋਂ ਉੱਤੇ ਨਹੀਂ ਜਾਂਦਾ ਫਿੱਟ। ਇਹ ਪਹਿਲੀਆਂ ਚ ਅਗਸਤ, ਮਿਡ ਅਗਸਤ ਤੱਕ ਅਚੀਵ ਹੋ ਗਏ ਸੀ, ਜਦ ਕਿ ਹੋਣੇ ਚਾਹੀਦੇ ਸੀ ਸਤੰਬਰ ਐਂਡ ਤੱਕ। ਇਹ ਦੱਸਣਗੇ ਕਿਉਂ ਹੋ ਗਏ ਸੀ, ਕਿਉਂ ਹੋ ਗਏ ਸੀ, ਇਹਦੀ ਕੋਈ ਜਾਂਚ ਕਰੂਗਾ? ਜਿਹੜਾ ਪਾਣੀ ਆਪਾਂ ਗਲਾਸ ਭਰ ਲਿਆ ਸਤਨਾਮ, ਪਾਣੀ ਉੱਤੋਂ ਆ ਰਿਹਾ, ਫੋਰਕਾਸਟ ਆਪਣੇ ਕੋਲੇ ਅਵੇਲੇਬਲ ਹੈ, ਤਾਂ ਤੁਸੀਂ ਗਲਾਸ ਭਰ ਕਿਉਂ ਲਿਆ?
ਪਹਿਲਾਂ ਖਾਲੀ ਕਰਨਾ ਚਾਹੀਦਾ।
ਪਹਿਲਾਂ ਖਾਲੀ ਹੋਣਾ ਚਾਹੀਦਾ, ਨਾਲੇ ਉਦੋਂ ਦਰਿਆ ਚੱਲਦੇ ਰੱਖੋ। ਅਸੀਂ ਤਾਂ ਕਦੋਂ ਦੇ ਕਹਿ ਰਹੇ ਹਾਂ ਕਿ 25% ਦਰਿਆ ਚੱਲਦੇ ਰਹਿਣੇ ਚਾਹੀਦੇ ਆ। 25% ਦਰਿਆ ਚੱਲਣਗੇ, ਲੋਕਾਂ ਨੂੰ ਪਾਣੀ ਲਾਉਣ ਨੂੰ ਮਿਲੂਗਾ, ਜਦ ਕਿ ਸਾਡੇ ਤਾਂ ਨਹਿਰਾਂ ਹੀ ਹੈ ਨਹੀਂ ਗੀਆਂ, ਪਰ ਜਿੰਨਾ ਜਿਹੜੀਆਂ ਵੀ ਹੈਗੀਆਂ ਨੇ, ਕਮ ਸੇ ਕਮ ਦਰਿਆ ਜਿਉਂਦਾ ਰਹੂਗਾ ਤੇ ਉਹਨਾਂ ਨਹਿਰਾਂ 'ਚ ਪਾਣੀ ਜਾਂਦਾ ਰਹੂਗਾ, ਨਹਿਰੀ ਪਾਣੀ ਮਿਲੂਗਾ। ਤੇ ਪਾਣੀ ਉਦੋਂ ਤੋਂ ਛੱਡ ਕੇ ਰੱਖੋ, ਨਾਲੇ ਤੁਹਾਡਾ ਲੈਵਲ ਘੱਟ ਰਹੂਗਾ। ਜਦੋਂ ਮੌਨਸੂਨ ਆਊਗੀ, ਦਰਿਆ ਉੱਤੋਂ ਪਹਾੜਾਂ ਤੋਂ ਪਾਣੀ ਆਊਗਾ, ਭਰ ਜੂਗਾ, ਤਾਂ ਫਲੱਡ ਨਹੀਂ ਆਉਣਗੇ। 23 ਚ ਹੋਇਆ, ਅਸੀਂ ਚਿੱਠੀਆਂ ਲਿਖੀਆਂ। ਦੁੱਖ ਦੀ ਗੱਲ ਪਤਾ ਕੀ ਹੈ? ਪੰਜਾਬ ਗੌਰਮੈਂਟ ਨਹੀਂ ਇਹਦੀ ਜਾਂਚ ਕਰਾ ਰਹੀ। ਇੱਕ ਗੱਲ ਤੁਹਾਡੀ ਰਹਿ ਗਈ ਜਿਹੜੀ, ਹਾਂ ਉਹ ਗੱਲ ਸੱਚ ਹੈ ਕਿ ਇਹਨਾਂ ਦੀ ਮੀਟਿੰਗ ਇੰਪਰਾਇਲ 'ਚ ਹੋਣੀ ਚਾਹੀਦੀ ਸੀ, ਅਪ੍ਰੈਲ 'ਚ ਹੀ ਠੇਕੇ ਠੁਕੇ ਇਸ਼ੂ ਕਰਨੇ ਚਾਹੀਦੇ ਸੀ, ਮਈ ਤੋਂ ਕੰਮ ਸ਼ੁਰੂ ਹੋ ਕੇ ਜੂਨ ਤੱਕ ਉਹ ਖਤਮ ਹੋ ਜਾਣਾ ਚਾਹੀਦਾ ਸੀ। ਜਿੰਨੀ ਵੀ ਜਗ੍ਹਾ ਤੇ ਡਰੇਨ ਸੀ ਇਹਨਾਂ ਦੀਆਂ, ਨਹਿਰਾਂ ਸੀ ਇਹਨਾਂ ਦੀਆਂ, ਈਵਨ ਦਰਿਆ, ਉਹ ਕਲੀਨ ਹੋਣੇ ਚਾਹੀਦੇ ਸੀ, ਤਾਂ ਜੋ ਹਮੇਸ਼ਾ ਫਲੱਡ ਤੋਂ ਪਹਿਲਾਂ ਹੁੰਦਾ ਇਹ। ਇਹਨਾਂ ਨੇ ਮੀਟਿੰਗ ਕਦੋਂ ਕੀਤੀ ਹੈ? ਜੂਨ ਦੇ ਵਿੱਚ। ਇਹ ਬੇਵਕੂਫੀ ਸੀ।
ਇਹ ਇਕੱਠ ਕਿਵੇਂ ਇਸ ਗੱਲ ਨੂੰ ਤੈਅ ਕਰੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹਾਲਾਤ ਨਹੀਂ ਬਣਨਗੇ?
ਨਹੀਂ, ਅਸੀਂ ਇਹ ਨਹੀਂ ਕਰ ਸਕਦੇ ਇਸ ਇਕੱਠ ਨਾਲ ਕਿ ਹਾਲਾਤ ਨਾ ਬਣਨ, ਉਹ ਤਾਂ ਸਰਕਾਰ ਕਰ ਸਕਦੀ ਹੈ ਜੇ BBMB ਦੀ ਜਾਂਚ ਹੋਵੇ। ਜੇ BBMB ਦੀ ਜਾਂਚ ਹੋਵੇ ਤੇ ਉਹਨਾਂ ਦੀ ਨਲਾਇਕੀ ਸੀ, ਸਾਜ਼ਿਸ਼ ਸੀ ਜਾਂ ਸਟ੍ਰੈਟਜੀ ਸੀ, ਉਹ ਜ਼ਿੰਮੇਵਾਰੀ ਤੈਅ ਹੋ ਕੇ ਉਹਨੂੰ ਸਜ਼ਾ ਮਿਲੇ, ਫਿਰ ਤਾਂ ਉਹ ਹੋ ਸਕਦਾ, ਨਹੀਂ ਤਾਂ ਨਹੀਂ। ਔਰ ਉਹ ਜਾਂਚ ਕਰਵਾਉਣੀ ਸੈਂਟਰ ਗੌਰਮੈਂਟ ਦੇ ਹੱਥ 'ਚ ਹੈ, ਜਾਂ ਉਹਦਾ ਇਨੀਸ਼ੀਏਟਿਵ ਜਾਂ ਉਹਦੇ ਲਈ ਜ਼ੋਰ ਪਾ ਸਕਦੀ ਹੈ ਪੰਜਾਬ ਗੌਰਮੈਂਟ।
ਫਿਰ ਅਸੀਂ ਇਹ ਕਹੀਏ ਵੀ ਅਸੀਂ ਸਭ ਕੁਝ ਜਾਣਦੇ ਹੋਏ ਵੀ ਮਜਬੂਰ ਹਾਂ?
ਹਾਂ, ਉਹ ਮਜਬੂਰ ਹੈ। ਅੱਜ ਦੀ ਮੀਟਿੰਗ ਕਿੱਥੇ ਕੰਮ ਆ ਸਕਦੀ ਹੈ ਕਿ ਆਪਾਂ ਇੱਕ ਅਜਿਹਾ ਫਾਰਮੂਲਾ ਬਣਾ ਲਈਏ ਕਿ ਰੱਬ ਨਾ ਕਰੇ ਕੋਈ ਵੀ ਆਪਦਾ ਆਵੇ ਤਾਂ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਪਾਂ ਇਕੱਠੇ ਹੋਈਏ। ਜਿੰਨੇ ਸਾਡੇ ਬਾਹਰ ਬੈਠੇ ਹੋਏ ਲੋਕ ਦਰਦੀ ਨੇ, ਜਿੰਨੇ ਸਾਡੇ ਪੰਜਾਬੀ ਦਰਦੀ ਨੇ, ਈਵਨ ਦੇਸ਼ ਦੇ ਵੀ ਹਿੱਸਿਆਂ 'ਚ ਨੇ, ਉਹ ਬੰਦਿਆਂ ਨੂੰ ਆਪਾਂ ਯੂਟਿਲਾਈਜ਼ ਕਿਵੇਂ ਕਰਨਾ ਜਾਂ ਚੈਨਲ ਕਿਵੇਂ ਬਣਾਉਣਾ ਹੈ, ਉਹਨਾਂ ਦੀ ਮਦਦ ਸਹੀ ਥਾਂ ਤੇ ਕਿਵੇਂ ਪਹੁੰਚੇ, ਕਿਤੇ ਡਬਲ ਨਾ ਪਹੁੰਚੇ, ਟ੍ਰਿਪਲ ਨਾ ਪਹੁੰਚੇ ਤੇ ਕੋਈ ਸੁੱਕਾ ਹੀ ਨਾ ਰਹਿ ਜੇ, ਉਹਨੂੰ ਕਿਵੇਂ ਸਿਸਟਮ ਬਣਾਉਣਾ ਉਹ ਬਣਾ ਲਈਏ। ਉਹ ਹੁਣ ਲਈ ਵੀ ਕੰਮ ਆਊਗਾ ਤੇ ਅੱਗੇ ਲਈ ਵੀ ਕੰਮ ਆਊਗਾ। ਆਹ ਮੀਟਿੰਗ ਉਹਦੇ ਲਈ ਸੀ।
ਅੱਗੇ ਅਸੀਂ ਕਿਉਂ ਸਮਝਦੇ ਹਾਂ ਵੀ ਅਸੀਂ ਹਮੇਸ਼ਾ ਡੁੱਬਾਂਗੇ? ਇਹ ਇੰਨੀ ਬੇਭਰੋਸਗੀ ਜਾਂ ਨਾਉਮੀਦੀ ਕਿਉਂ ਹੈ?
ਨਹੀਂ, ਇਹ 'ਚ ਦੋ ਗੱਲਾਂ ਨੇ ਸਤਨਾਮ। ਇੱਕ ਤਾਂ ਵੈਸੇ ਵੀ ਜਿਵੇਂ ਡਿਜ਼ਾਸਟਰ ਫੰਡ ਕਿਉਂ ਕ੍ਰੀਏਟ ਕੀਤੇ ਜਾਂਦੇ ਨੇ, ਕਿਉਂਕਿ ਕੁਦਰਤੀ ਆਫਤਾਂ ਦਾ ਕੋਈ ਪਤਾ ਨਹੀਂ ਹੁੰਦਾ, ਉਹ ਕਦੇ ਵੀ ਆ ਸਕਦੀ ਹੈ। ਸਾਡੇ ਲਈ ਤਾਂ ਦੋ ਨੇ, ਇੱਕ ਕੁਦਰਤੀ ਆਫਤ ਹੈ, ਇੱਕ ਸਾਡੀਆਂ ਸਰਕਾਰਾਂ ਵੱਲੋਂ ਬਣਾਈ ਗਈ ਹੈ, ਜਿਹੜੀ ਕਿ ਐਤਕੀ ਵੀ ਸੀ ਤੇ 23 'ਚ ਵੀ ਸੀ। ਇਹ ਇਹਨਾਂ ਦੀ ਹੈ, ਤਾਂ ਸਾਨੂੰ ਤਾਂ ਡਬਲ ਤਿਆਰੀ ਕਰਨੀ ਚਾਹੀਦੀ ਹੈ। ਤੋਂ ਡਬਲ ਤਿਆਰੀ ਕਰ ਰਹੇ ਸੀ। ਉਹੀ ਮੈਂ ਜਥੇਦਾਰ ਸਾਹਿਬ ਨੂੰ ਕਿਹਾ, ਉਹ ਕਲਕੱਤੇ ਜਾ ਰਹੀ ਸੀ, ਮੈਂ ਕਿਹਾ ਜਥੇਦਾਰ ਸਾਹਿਬ ਆਪਾਂ ਜਲਦੀ ਬਣਾਈਏ ਕਮੇਟੀ, ਆਪਾਂ ਡਿਸਾਈਡ ਕਰੀਏ ਕਿ ਆਪਾਂ ਜਿਹੜੇ ਬਾਹਰ NGOs ਨੇ ਉਹਨਾਂ ਨੂੰ ਕਿਵੇਂ ਜੋੜਨਾ ਹੈ, ਜੇ ਉਹ ਕਿਉਂਕਿ ਉਹ NGO 'ਚ ਹੀ ਭੇਜ ਸਕਦੇ ਨੇ, ਤਾਂ ਆਪਾਂ ਕੋਈ ਐਗਜ਼ਿਸਟਿੰਗ NGO ਲਈਏ ਜਿਹੜਾ ਪਾਰਦਰਸ਼ੀ ਹੋਵੇ, ਤਾਂ ਉਹ ਜੋ ਵੀ ਗੱਲਾਂ ਆਪਾਂ ਫਿਕਸ ਕਰੀਏ। ਡਾਟਾਜ਼ ਕੁਛ ਤਾਂ ਸਰਕਾਰ ਕਲੈਕਟ ਕਰੀ ਬੈਠੀ ਹੈ, ਜਦ ਕਿ ਉਹਨਾਂ ਦਾ ਅਸਲ ਡਾਟਾ ਤਾਂ ਇੱਕ ਮਹੀਨੇ ਬਾਅਦ ਹੋਊਗਾ। ਪਰ ਆਪਣੇ ਤੁਸੀਂ, ਮੈਂ, ਪ੍ਰਧਾਨ ਜੀ, ਸਾਰੇ ਆਪਾਂ ਗਏ ਹੋਏ ਲੋਕ ਹਾਂ ਹਰ ਜਗ੍ਹਾ ਤੇ, ਦਰਿਆਵਾਂ ਦੇ ਨਾਲ ਨਾਲ ਇਹ ਵਾਰਦਾਤ ਹੋਈ ਹੈ। 1500 ਪਿੰਡ ਨੇ, ਮੈਂ 1500 ਕਹਿ ਰਿਹਾ ਜਦ ਕਿ ਸਰਕਾਰ 1996 ਕਹਿ ਰਹੀ ਹੈ, ਮੈਨੂੰ ਲੱਗਦਾ 1500 ਹੀ ਹੋਣਗੇ। ਉਹ ਪਿੰਡਾਂ ਨੂੰ ਆਪਾਂ ਆਇਡੈਂਟੀਫਾਈ ਕਰ ਸਕਦੇ ਹਾਂ, ਉਹਨਾਂ ਦਾ ਰਕਬਾ ਕਿੰਨਾ ਹੈ, ਉਹਨਾਂ ਪਿੰਡਾਂ 'ਚ ਬਹਿਣਾ ਜਾ ਕੇ ਆਪਾਂ ਨੂੰ ਦੋ ਦੋ ਗੱਲਾਂ ਪਤਾ ਲੱਗ, 15 ਦਿਨ ਲੱਗ ਜਾਣਗੇ, ਆਪਾਂ ਇਲਾਕੇ ਵੰਡ ਲੈਣੇ ਆ, ਪਤਾ ਲੱਗ ਜਾਣਾ।
ਇੱਥੇ ਹੜ੍ਹਾਂ ਦੇ ਨਾਲ ਸਥਿਤੀ ਨਹੀਂ ਬਦਲੀ, ਸਿਰਫ ਬਹੁਤ ਕੁਝ ਨਵਾਂ ਹੋਰ ਦੇਖਣ ਨੂੰ ਮਿਲਿਆ, ਲੁੱਟਾਂ ਖੋਹਾਂ ਦੇਖਣ ਨੂੰ ਮਿਲੀਆਂ, ਘਰ ਭਰਨ ਦੀ ਜਿਹੜੀ ਰਵਾਇਤ ਆ ਉਹ ਨਵੀਂ ਦੇਖਣ ਨੂੰ ਮਿਲੀ ਹੈ। ਪੰਜਾਬ ਦਾ ਤਾਂ ਇਹ ਇਦਾਂ ਦਾ ਮਾਹੌਲ ਨਹੀਂ ਸੀ ਕਦੇ।
ਕਲਚਰ ਹੀ ਨਹੀਂ ਸੀ, ਕਲਚਰ ਹੀ ਨਹੀਂ ਸੀ। ਮੈਂ ਇੱਥੇ ਨਾ ਰਮਦਾਸ ਨੂੰ ਗਏ ਅਸੀਂ, ਰਮਦਾਸ ਤੋਂ ਅੱਗੇ ਉਹ ਘੋਨਿਆਣਾ ਪਿੰਡ ਜਾਣਾ ਸੀ। ਓ ਮਾਈ ਗॉड, ਮੈਂ ਅੱਖਾਂ 'ਚ ਪਾਣੀ ਆ ਗਿਆ ਮੇਰੇ। ਮੈਂ ਕਿਹਾ ਯਾਰ ਆਹ ਪੰਜਾਬ ਹੈ, ਇੱਕ ਇੱਕ ਪਾਣੀ ਦੀ ਬੋਤਲਾਂ ਨੂੰ ਐਂ ਟੁੱਟ ਕੇ ਪੈ ਰਹੇ ਹੋ। ਦੁੱਖ ਦੀ ਗੱਲ, ਉਹਨਾਂ 'ਚੋਂ ਜ਼ਿਆਦਾਤਰ ਉਹ ਸੀਗੇ ਜਿਨ੍ਹਾਂ ਕੋਲੇ ਆਲਰੇਡੀ ਉਹ ਸਮਾਨ ਹੈਗਾ ਸੀ। ਔਰ ਜਦੋਂ ਅਸੀਂ ਉਹਨਾਂ ਪਿੰਡਾਂ 'ਚ ਗਏ ਹਾਂ ਤਾਂ ਉਹ ਪਿੰਡਾਂ ਦੇ, ਸਾਡਾ ਤਾਂ ਮਸਲਾ ਹੀ ਕੋਈ ਨਹੀਂਗਾ, ਸਾਨੂੰ ਤਾਂ ਚਾਹੀਦਾ ਨਹੀਂ, ਅਸੀਂ ਤਾਂ ਲੈ ਕੇ ਹੀ ਨਹੀਂ ਆਏਗੇ।
ਇਹ ਰਾਜੇ ਭਿਖਾਰੀ ਕਿਵੇਂ ਬਣੇ?
ਇਹ ਭਿਖਾਰੀ ਬਣਾਏ ਗਏ, ਤੁਹਾਡੇ ਹਾਲਾਤ ਇਸ ਤਰ੍ਹਾਂ ਦੇ ਕ੍ਰੀਏਟ ਕਰ ਦਿੱਤੇ ਗਏ ਹੈ ਕਿ ਤੁਸੀਂ ਇਹਨਾਂ ਗੱਲਾਂ ਦੇ ਸ਼ਿਕਾਰ ਹੋ ਜਾਓ, ਤੁਹਾਨੂੰ ਇਸ ਤਰ੍ਹਾਂ ਦੀ ਅਨਸਰਟਨ ਐਟਮੋਸਫੀਅਰ 'ਚ ਖੜਾ ਕਰ ਦਿੱਤਾ ਜਾਵੇ ਜਿੱਥੇ ਤੁਹਾਨੂੰ ਲੱਗੋ ਕਿ ਲੈ ਲਓ ਯਾਰ ਜੋ ਲਈਦਾ, ਪਤਾ ਨਹੀਂ ਅੱਗੇ ਕੀ ਹੋਣਾ।
ਫ੍ਰੀ ਸਫ਼ਰ, ਫ੍ਰੀ ਬਿਜਲੀ ਇੱਥੋਂ ਹੀ ਸ਼ੁਰੂ ਹੁੰਦਾ ਇਹ।
ਇਹ ਸਾਰਾ ਕੁਝ ਇੱਥੋਂ ਹੀ ਸ਼ੁਰੂ ਹੁੰਦਾ। ਪੰਜਾਬ ਯਾਰ ਹੋਰ ਛੱਡ, ਬਿਹਾਰ ਦੀ ਤੇ ਦੂਜੀਆਂ ਇੱਕ ਦੋ ਇੱਕ ਕਿਹੜੀ ਹੋਰ ਸਟੇਟ ਸੀ, ਉਹਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਖੜੇ ਹੋ ਕੇ ਬੋਲ ਰਹੇ ਨੇ ਕਿ ਪੰਜਾਬ ਦਾ ਹਾਲ ਵੇਖਿਆ, ਫਰੀ ਵੀ ਦੇਣ ਨਾਲ ਕੀ ਹੋਇਆ, ਅਸੀਂ ਨਹੀਂ ਉਵੇਂ ਬਰਬਾਦ ਹੋਣਾਗਾ। ਤੇ ਇਹਦਾ ਮਤਲਬ ਆ ਜਿੰਨੀਆਂ ਸਰਕਾਰਾਂ ਸਾਡੀਆਂ ਰਹੀਆਂ ਨੇ ਉਹਨਾਂ ਦੇ ਮੂੰਹ ਤੇ ਥੱਪੜ ਹੈ। ਸਭ ਤੋਂ ਮਿਹਨਤੀ ਕੌਮ, ਤੇ ਤੁਸੀਂ ਉਹਨਾਂ ਲਈ ਪਾਲਿਸੀਆਂ ਉਹ ਬਣਾ ਰਹੇ ਹੋ ਜਿਹੜੀਆਂ ਵਿਹਲੜਾਂ ਲਈ ਹੋਣ।
ਖੜੇ ਹੋਏ ਨੂੰ ਤਾਂ ਦੁਬਾਰਾ ਬਚਾ ਲਓਗੇ, ਉਭਾਰ ਲਓਗੇ, ਥਿੜੇ ਹੋਇਆਂ ਨੂੰ ਕਿਵੇਂ?
ਖੜਾ ਕਰ ਹੀ ਨਹੀਂ ਸਕਦੇ। ਜਦ ਕਿ ਮੈਂ ਤੁਹਾਨੂੰ ਦੱਸਾਂ, ਜਦੋਂ ਤੁਹਾਨੂੰ ਮੁਸੀਬਤ ਆਉਂਦੀ ਹੈ ਨਾ ਸਤਨਾਮ, ਤੁਸੀਂ ਖੜਾ ਹੋਣਾ ਸਿੱਖ ਜਾਂਦੇ ਹੋ। ਜਦੋਂ ਤੁਸੀਂ ਉਜੜਦੇ ਹੋ ਤਾਂ ਤੁਸੀਂ ਵਸਣ ਦਾ ਸ਼ਊਰ ਸਿੱਖ ਲੈਂਦੇ ਹੋ। ਯੂਰਪ ਦੇ ਵਿੱਚ ਦੋ ਵਰਲਡ ਵਾਰਾਂ ਹੋਈਆਂ, ਯੂਰਪ ਅੱਜ ਵੀ ਅੱਗੇ ਹੈ ਨਾ। ਸਾਡੇ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਅਸੀਂ ਰਾਜ ਲੈ ਲਿਆ ਨਾ, ਤਾਂ ਬੰਦਾ ਇੱਕ ਕੁਦਰਤ ਨੇ ਚੀਜ਼ ਇਹੋ ਜਿਹੀ ਬਣਾਈ ਹੈ, ਇਹਨੂੰ ਜਿੰਨਾ ਤੁਸੀਂ ਦੱਬੂਗੇ ਇਹ ਓਨਾ ਉਛਲ ਕੇ ਸਾਹਮਣੇ ਆਉਂਦਾ। ਅਸੀਂ ਵੀ ਉਹੀ, ਅੱਜ ਦੀ ਮੀਟਿੰਗ ਵੀ ਉਹੀ ਸੀ। ਮੈਨੂੰ ਦੱਸ, ਜਿਹੜਾ ਪੰਜਾਬ ਦਾ ਭਾਈਚਾਰਾ ਤੈਨੂੰ ਨਜ਼ਰ ਆਇਆ, ਧੱਕੇ ਨਾਲ ਮਦਦ ਕਰ ਰਹੇ ਨੇ, ਲੜ ਰਹੇ ਨੇ ਲੋਕ, ਸਿਰ ਪਾੜ ਰਹੇ ਨੇ, ਫਿਰ ਵੀ ਆਂਦੇ ਅਸੀਂ ਮਦਦ ਕਰਾਂਗੇ। ਇਹਦਾ ਜਜ਼ਬਾ ਕਿਤੇ ਵੇਖਿਆ ਆਪਾਂ? ਪਰ ਸਰਕਾਰ ਵੇਖ ਦੂਜੇ ਪਾਸੇ ਕੀ ਕਰ ਰਹੀ ਹੈ। ਇੱਕ EWS, economically weaker section ਨਾਂ ਦਾ ਇੱਕ ਰਿਜ਼ਰਵੇਸ਼ਨ ਬਣਾਈ ਗਈ ਹੈ, ਸੈਂਟਰ ਗਵਰਨਮੈਂਟ ਵੱਲੋਂ 5% ਦਿੰਦੇ ਨੇ। ਉਹਦੇ ਤਹਿਤ ਮੋਹਾਲੀ ਦੀਆਂ ਹੀ 12 ਪੰਚਾਇਤਾਂ, 15 ਬਲਕਿ, ਮੈਨੂੰ ਉਹਨਾਂ ਪਿੰਡਾਂ ਦੇ ਨਾਂ ਵੀ ਪਤਾ ਹੈ, ਜਿਵੇਂ ਕਿ ਬਾਕਰਪੁਰ, ਸਨੇਟੀ, ਹੋਰ ਕਾਫੀ ਨੇ, ਉਹਨਾਂ ਦੀ ਜ਼ਮੀਨ ਲੈ ਰਹੀ ਹੈ। ਪਤਾ ਕੀ ਕਹਿ ਕੇ ਕਿ ਤੁਹਾਡੇ ਕਿਹੜੇ ਇਕਨੋਮਿਕਲੀ ਵੀਕਰ ਨੇ ਲੋਕ, ਉਹਨਾਂ ਲਈ ਅਸੀਂ ਇੱਕ ਬਿਲਡਿੰਗ ਬਣਾਵਾਂਗੇ, ਘਰ ਬਣਾ ਦਿਆਂਗੇ। ਛੋਟੇ ਜਿਹੀ ਬਿਲਡਿੰਗ ਕਿੰਨੇ ਕੁ 'ਚ ਬਣੂਗੀ? ਤੇ ਉਹਨਾਂ ਦੀ ਜ਼ਮੀਨ ਹੋਊਗੀ 50 ਕਿੱਲੇ, 60 ਕਿੱਲੇ, ਕਿਸ ਦੀ ਤਾਂ 100 ਕਿੱਲਾ ਹੈ। ਕੱਲੇ ਮੋਹਾਲੀ 'ਚ ਹੀ 1000 ਕਿੱਲਾ ਹੋਊਗੀ। ਉਹ 1000 ਕਿੱਲਾ ਲੈ ਕੇ ਕੀ ਕਰਨਗੇ? ਉਹੀ ਸਾਰਾ ਕੁਝ ਜੋ ਲੈਂਡ ਪੂਲਿੰਗ ਨਾਲ ਕਰਨਾ ਚਾਹੁੰਦੇ ਸੀ। ਮੈਨੂੰ ਇਹ ਦੱਸੋ ਕਿ ਪੰਜਾਬ ਕੋਲੇ ਵੇਚਣ ਲਈ ਤਾਂ ਬਚਿਆ ਕੁਛ ਨਹੀਂ ਹੋਰ, ਬਾਕੀ ਪਹਿਲੀਆਂ ਗੌਰਮੈਂਟਾਂ ਵੇਚ ਗਈਆਂ, ਜੋ ਪੰਚਾਇਤੀ ਜ਼ਮੀਨ ਬਚੀ ਉਹਨੂੰ ਇਹ ਵੇਚਣ ਲੱਗੇ ਨੇ। ਪੰਚਾਇਤ ਦੀ ਉਹ ਇਨਕਮ ਹੈ, ਪੰਚਾਇਤ ਦੀਆਂ ਗਰਾਊਂਡਾਂ, ਉਹਨਾਂ ਦਾ ਨਾਲੀਆਂ ਦੀ ਸਫਾਈ, ਸਭ ਕੁਝ ਉਹਦੇ ਚੋਂ ਹੋਣਾ ਹੈ। ਕੀ ਇਹ ਉਹਨੂੰ ਕਤਲ ਕਰ ਦੇਣਗੇ? ਔਰ ਇਹਨਾਂ ਦੇ ਹਾਊਸਿੰਗ ਤੇ ਪੰਚਾਇਤ ਸੈਕਟਰੀ ਨੇ ਜਿਹੜੇ, ਉਹ ਸੈਕਟਰੀ ਨੇ ਉਹ ਫਾਈਲ ਭੇਜਤੀ ਹੈ ਚੀਫ ਸੈਕਟਰੀ ਕੋਲੇ, ਤੇ ਪੰਚਾਇਤਾਂ ਨੇ ਆਪਦੇ ਮਤੇ ਪਾ ਕੇ ਦੇਤੇ ਨੇ ਕਿ ਹਾਂ ਇਹਨੂੰ ਕਰ ਲਓ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ EVS ਦੇ ਤੌਰ ਤੇ ਤੁਸੀਂ ਬਾਕੀ ਜਿੰਨੀਆਂ ਵੀ ਕਲੋਨੀਆਂ ਕੱਟਦੇ ਹੋ, ਉਹ 'ਚ 5% ਉਹਨਾਂ ਲਈ ਰਾਖਵਾਂ ਹੋਣਾ ਚਾਹੀਦਾ। ਕਿ ਬਾਕੀ ਕਲੋਨੀਆਂ 'ਚ ਰੱਖਿਆ? ਜੇ ਨਹੀਂ ਰੱਖਿਆ ਤਾਂ ਇਹ ਪੰਚਾਇਤੀ ਜ਼ਮੀਨਾਂ ਕਿਉਂ ਲੈ ਰਹੇ ਹੋ? ਮਤਲਬ ਇੱਧਰ ਹੜ੍ਹ ਆਏ ਨੇ, ਅਸੀਂ ਡੁੱਬ ਰਹੇ ਹਾਂ, ਪੰਜਾਬ ਡੁੱਬ ਰਿਹਾ, ਤੇ ਅੰਦਰ ਖਾਤੇ ਆਰੀ ਫੇਰ ਰਹੇ ਨੇ ਕਿ ਜਿੰਨਾ ਕੁ ਕੁਛ ਲੁੱਟਿਆ ਜਾਂਦਾ ਲੁੱਟ ਲਓ, 1.5 ਸਾਲ 'ਚ ਬਾਅਦ 'ਚ ਤਾਂ ਬਸ ਤੂੰ ਕੌਣ ਤੇ ਮੈਂ ਕੌਣ।
ਆ ਹੋ ਰਿਹਾ।
ਬਹੁਤ ਸਾਰੀਆਂ ਸੰਸਥਾਵਾਂ ਦੀਆਂ ਆਪਸੀ ਮੀਟਿੰਗਾਂ ਹੁੰਦੀਆਂ, ਧਰਾਤਲ ਦੇ ਉੱਤੇ ਕੰਮ ਉਸ ਤਰ੍ਹਾਂ ਦੇਖਣ ਨੂੰ ਨਹੀਂ ਮਿਲਦਾ। ਹੁਣ ਅੱਜ ਮੀਟਿੰਗ ਹੋਈ ਹੈ, ਇਹਦੀ ਚਰਚਾ ਸ਼ਾਇਦ ਉਨੀ ਨਾ ਹੋਵੇ, ਕੰਮ ਦੇਖਣ ਨੂੰ ਮਿਲੇਗਾ ਆਉਣ ਵਾਲੇ ਸਮੇਂ 'ਚ?
ਦੇਖੋ, ਮੈਂ ਤਾਂ ਜਥੇਦਾਰ ਸਾਹਿਬ ਜਦੋਂ ਜਾ ਵੀ ਰਹੇ ਸੀ, ਉਹਨਾਂ ਨੂੰ ਰੋਕ ਕੇ ਇੱਕੋ ਗੱਲ ਕਹੀ ਮੈਂ, ਤੁਸੀਂ ਕਲਕੱਤੇ ਜਾ ਰਹੇ ਹੋ, ਜਾਓ, ਪਰ ਬਾਅਦ ਚ ਆ ਕੇ ਮੀਟਿੰਗ ਕਰਾਂਗੇ, ਉਹ ਚ ਨਾ ਪਾਓ ਪਲੀਜ਼, ਮੇਰੀ ਹੱਥ ਜੋੜ ਬੇਨਤੀ ਹੈ। 10 ਦਿਨਾਂ ਬਾਅਦ ਇਹਨਾਂ ਦੀ ਜ਼ਮੀਨ ਪੱਥਰ ਹੋ ਜਾਣੀ ਹੈ, ਕਿਰਾਏ ਨਹੀਂ ਲੱਗਣਗੇ। ਜੇ ਕੁਛ ਕਰਨਾ ਨਮੀ 'ਚ ਰਹਿੰਦਿਆਂ ਕਰ ਲਈਏ, ਬਾਹਲਾ ਟਾਈਮ ਨਹੀਂਗਾ, ਕਿਉਂਕਿ ਆਪਾਂ ਨੂੰ ਕਰਦਿਆਂ ਕਰਦਿਆਂ ਡਾਟਾ ਕਲੈਕਸ਼ਨ ਕਰਨੀ ਆ, ਆਪਾਂ ਨਾਲ ਨਾਲ ਆਪਾਂ NGO ਵਾਲਾ ਸਿਸਟਮ ਕਲੈਕਟ ਕਰਨਾ, ਬਾਹਰਲੇ ਲੋਕਾਂ ਨੂੰ ਇੱਕ ਸੂਤਰ 'ਚ ਬੰਨ੍ਹਣਾ ਹੈ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਮੈਸੇਜ ਜਾਊਗਾ ਤਾਂ ਸਾਡੀਆਂ ਸੰਸਥਾਵਾਂ ਨੇ ਉਹ ਇਕੱਠੀਆਂ ਹੋ ਜਾਂਦੀਆਂ ਨੇ, ਪਰ ਉਹ ਬਹੁਤ ਦੂਰ ਦੂਰ ਬੈਠੇ ਨੇ। ਇਕੱਲਾ ਕੈਨੇਡਾ ਹੀ ਟੋਰਾਂਟੋ ਤੋਂ ਵੈਨਕੂਵਰ ਹੀ 5000 ਮੀਲ ਦੂਰ ਹੈ, ਤਾਂ ਉਹਨਾਂ ਨੇ ਵੀ ਤਾਂ ਆਵਦੀ ਸਿੰਕਰੋਨਾਈਜ਼ ਹੋਣਾ ਹੈ, ਬਾਕੀ ਦੇਸ਼ਾਂ ਨੇ ਵੀ ਤਾਂ ਹੋਣਾ ਹੈ। ਫਿਰ ਉਹ ਉਸ ਪਾਸੇ ਭੇਜਣਗੇ, ਫਿਰ ਉਹ ਰੂਟ ਸ਼ੁਰੂ ਹੋਊਗਾ, ਫਿਰ ਉਹ ਰੂਟ ਇੱਥੋਂ ਮੁਕੰਮਲ ਹੋ ਗਿਆ, ਉਹ ਪਿੰਡਾਂ ਤੱਕ ਪਹੁੰਚੂਗਾ ਤਾਂ ਟਾਈਮ ਬਹੁਤ ਲੱਗ ਜਾਣਾ ਹੈ। ਇਹਨਾਂ ਕੋਲੇ ਤਾਂ 10 ਦਿਨ ਆ ਵਿਚਾਰਿਆਂ ਕੋਲੇ, 10 ਦਿਨਾਂ ਬਾਅਦ ਤਾਂ ਉਹ ਮਿੱਟੀ ਨੇ ਪੱਕੇ ਹੋਣ ਲੱਗ ਜਾਣਾ।
ਇਸ ਕੰਮ ਦੇ ਵਿੱਚ ਤੁਸੀਂ ਕਿਹੜੀ ਜ਼ਿੰਮੇਵਾਰੀ ਲਈ ਹੈ?
ਹੁਣ ਉਹ ਬਣਾਉਣਗੇ ਤਾਂ ਜਥੇਦਾਰ ਸਾਹਿਬ ਤੇ ਹੈ ਕਿ ਮੇਰੇ ਹਿਸਾਬ ਨਾਲ ਤਾਂ ਇੱਕ ਵੱਡੀ ਕਮੇਟੀ ਬਣਨੀ ਚਾਹੀਦੀ ਹੈ ਪਹਿਲਾਂ, ਫਿਰ ਸਬ ਕਮੇਟੀਆਂ ਬਣਨੀਆਂ ਚਾਹੀਦੀਆਂ। ਮੈਂ ਵੀ ਇਹਨਾਂ ਨੂੰ ਕਿਹਾ, ਮੈਂ ਤੁਹਾਨੂੰ 15 ਦਿਨਾਂ ਦੇ ਅੰਦਰ ਪਿੰਡ ਕਿੰਨੇ ਨੇ, ਆਪਣਾ ਜ਼ਮੀਨ ਕਿੰਨੀ ਹੈ, ਨੁਕਸਾਨ ਕਿੰਨਾ, ਮੈਂ ਲਿਆ ਕੇ ਦੇ ਦੂੰ ਤੁਹਾਨੂੰ। ਆ ਮੇਰੇ ਨਾਲ ਖੜੇ ਨੇ ਸਾਰੇ, ਇਹ ਲਿਆ ਕੇ ਦੇ ਦੇਣਗੇ, ਹਰ ਪਿੰਡ ਦੀ ਰਿਪੋਰਟ ਦੇ ਦਿਆਂਗੇ। ਫਿਰ ਕਮੇਟੀ ਜਾਵੇ, ਉਹਨੂੰ ਵੈਰੀਫਾਈ ਕਰੇ, ਉੱਥੇ ਜਾ ਕੇ ਕਮੇਟੀ ਬੈਠੇ ਪੂਰੀ ਗ੍ਰਾਮ ਸਭਾ ਨਾਲ, ਇੱਕ ਧੜੇ ਨਾਲ ਨਹੀਂ ਬਹਿਣਾ, ਸਰਪੰਚ ਇੱਕ ਧੜਾ ਹੁੰਦਾ ਜ਼ਿਆਦਾਤਰ, ਨਹੀਂ ਤਾਂ ਉੱਥੇ ਗ੍ਰਾਮ ਸਭਾ 'ਚ ਬੈਠੇ, ਪਿੰਡ 'ਚ ਬੈਠੇ, ਉਹਨਾਂ ਨੂੰ ਦੇਖੇ, ਉਹਨਾਂ ਦੀ ਜ਼ਮੀਨ ਦਾ ਸਰਵੇ ਕਰ ਲੇ, 2 ਮਿੰਟ ਦਾ ਕੰਮ ਹੈ। ਤੁਸੀਂ ਪੰਜ ਪੰਜ ਬੰਦੇ ਭੇਜ ਦਿਓ, ਆਪਣੇ ਕੋਲੇ ਕਿੰਨੇ ਬੰਦੇ ਨੇ, ਕਿੰਨੀਆਂ ਸੰਸਥਾਵਾਂ ਤਾਂ ਅੱਜ ਹੀ ਆਈਆਂ ਸੀ ਇੱਥੇ, ਹਰ ਬੰਦੇ ਕੋਲੇ ਕਿੰਨੇ ਕਿੰਨੇ ਬੰਦੇ ਹੈਗੇ ਨੇ। ਸੋ ਜਸਟ do it, ਹੋ ਸਕਦਾ ਕੰਮ ਕਰਨ ਵਾਲੇ ਬਣੀਏ, ਕਿਉਂਕਿ ਇਹ ਇੱਕ ਅਜਿਹੀ ਪਹਿਲ ਹੋਊਗੀ ਜਿਹਦੇ ਨਾਲ ਅਸੀਂ ਅੱਗੇ ਲਈ ਵੀ ਆਪਣੇ ਆਪ ਨੂੰ ਡਿਫੈਂਡ ਕਰ ਸਕਾਂਗੇ। ਕਿਉਂਕਿ ਦੇਖੋ, ਇੱਕ ਗੌਰਮੈਂਟ ਹੁੰਦੀ ਹੈ, ਪਰ ਆ ਜਿਹੜੀ ਅਕਾਲ ਤਖਤ ਸਾਹਿਬ ਹੈ, ਇਹ ਗੌਰਮੈਂਟਾਂ ਦੀ ਗੌਰਮੈਂਟ ਹੈ। ਸਿੱਖੀ ਪੂਰੇ ਵਰਲਡ 'ਚ ਹੈ, ਇਹ ਉਸ ਸਰਕਾਰ ਨਾਲ ਜੁੜੀ ਹੋਈ ਸਰਕਾਰ ਹੈ।
ਜਦੋਂ ਅੱਜ ਇਹ ਆਵਾਜ਼ ਆਉਂਦੀ ਹੈ ਤਾਂ ਅਕਾਲ ਤਖਤ ਸਾਹਿਬ ਦੀ ਹੋਂਦ ਹਸਤੀ ਜਿਹੜੀ ਹੈਗੀ ਆ ਉਹ ਉੱਥੇ ਤੁਸੀਂ ਪਹੁੰਚਦੇ ਹੋ ਆ ਕੇ, ਤੇ ਕੀ ਮਹਿਸੂਸ ਕਰਦੇ ਹੋ ਅੰਦਰੋਂ?
ਮੈਂ ਤੁਹਾਨੂੰ ਦੱਸਾਂ ਵੀ ਤੁਹਾਡਾ ਇੱਕ ਹੁੰਦਾ ਨਾ ਕਿ ਮੈਂ ਉੱਥੇ ਕਿਉਂ ਜਾਵਾਂ, ਇਹਦੇ ਨਾਲ ਕਿਉਂ ਕਰਾਂ, ਕਿਵੇਂ ਕਰਾਂਗੇ, ਉਹ ਸਾਰਾ ਸ਼ੰਕੇ ਹੀ ਖਤਮ ਹੋ ਜਾਂਦੇ ਨੇ। ਅਕਾਲ ਤਖਤ ਸਾਹਿਬ ਹੈ ਯਾਰ, ਹਿਸਟਰੀ ਸਾਡੀ ਹਿਸਟਰੀ ਹੈ, ਨਾਂ ਨਹੀਂ ਉਹ ਪੁਰਾਣੇ ਖੜੇ ਹੋਏ, ਉਹ ਸ਼ਹੀਦ ਯਾਦ ਨੇ, ਅਸੀਂ ਮੱਥੇ ਟੇਕਦੇ ਹਾਂ ਉੱਥੇ। ਕੌਣ ਆ ਬਾਬਾ ਹਨੂਮਾਨ ਸਿੰਘ ਜੀ? ਇਸੇ ਜਥੇਦਾਰ ਨੇ। ਬਾਬਾ ਦੀਪ ਸਿੰਘ ਜੀ ਨੂੰ ਟੇਕਦੇ, ਚੁਪਹਿਰਾ ਸਾਹਿਬ ਹੁੰਦਾ, ਫਲਾਨਾ ਹੁੰਦਾ, ਕਿ ਉਹ ਸਾਰੇ ਆਹੀ ਤਾਂ ਨੇ। ਉਹਨਾਂ ਦੀ ਜਦੋਂ ਛਤਰ ਛਾਇਆ ਥੱਲੇ ਆ ਗਈ, ਸ਼ਹੀਦਾਂ ਦੇ ਪਹਿਰੇ ਲੱਗ ਗਏ, ਤਾਂ ਬੰਦੇ 100 ਵਾਰੀ ਡਰਨਗੇ ਕੁਛ ਗਲਤ ਕਰਨੋਂ। ਤੇ ਬਸ ਫਿਰ ਇੰਨੀ ਕੁ ਜ਼ਰੂਰਤ ਹੈ, ਕਿਉਂਕਿ ਸਾਡੀ ਕੌਮ ਦਾ ਮਸਲਾ ਇੱਕੋ ਹੈ। ਸਾਡੀ ਕੌਮ 'ਚ ਅਕਾਲੀ ਫੂਲਾ ਸਿੰਘ ਵੀ ਨੇ, ਕਰਤਾਰ ਸਿੰਘ ਸਰਾਭਾ ਵੀ ਨੇ, ਹਰੀ ਸਿੰਘ ਨਲਵਾ ਵੀ ਨੇ, ਸਾਡੀ ਕੌਮ 'ਚ ਤੇਜਾ ਸਿੰਘ, ਲਾਲ ਸਿੰਘ ਤੇ ਪਹਾੜਾ ਸਿੰਘ ਵੀ ਨੇ।
ਉਹਨਾਂ ਦਾ ਕੀ ਕਰੋਗੇ? ਉਹ ਤਾਂ ਅੱਜ ਵੀ ਹੋਣਗੇ ਫਿਰ।
ਉਹ ਅਸੀਂ ਕੀ ਕਰਾਂਗੇ, ਅਕਾਲ ਤਖਤ ਸਾਹਿਬ ਕਰੂਗਾ ਉਹਨਾਂ ਦਾ। ਜਦੋਂ ਆਪਾਂ ਆ ਹੀ ਗਏ ਪਾਰਦਰਸ਼ੀ, ਦੇਖੋ ਇੱਕੋ ਤਰੀਕਾ ਹੁੰਦਾ ਸਾਫ਼ ਕਰਨ ਦਾ, ਪਾਰਦਰਸ਼ੀ ਕਰ ਦਿਓ, ਟਰਾਂਸਪੇਰੈਂਟ ਕਰ ਦਿਓ। ਇਸੇ ਲਈ ਮੈਂ ਕਿਹਾ ਕਿ ਕੋਈ ਅਕਾਊਂਟ ਹੋਵੇ, ਕੋਈ ਪੈਸਾ ਪਹੁੰਚਣਾ ਹੋਵੇ, ਉਹਨੂੰ ਸਾਫ਼ ਕਰ ਦਿਓ, ਖੁੱਲ੍ਹ ਕੇ ਦੱਸੋ ਜਿਨ੍ਹਾਂ ਨੇ ਲੈਣਾ ਹੈ, ਜਿਨ੍ਹਾਂ ਨੇ ਦੇਣਾ, ਕਲੀਅਰ ਹੋ ਜੇ, ਬਸ ਗੱਲ ਖਤਮ, ਆਪੇ ਕਲੀਅਰ ਹੋ ਜਾਊ। ਜਦੋਂ ਲੁਕਾਉਣੇ ਆ ਨਾ ਆਪਾਂ ਸਤਨਾਮ, ਉੱਥੇ ਗੇਮ ਹੁੰਦੀ ਹੈ।
ਬਿਲਕੁਲ। ਸੋ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਸ਼ਕਤੀ ਹੈਗੀ ਆ ਅਕਾਲ ਤਖਤ ਸਾਹਿਬ ਤੋਂ, ਉਹ ਇਕੱਠੀ ਹੋਈ ਹੈ ਤੇ ਹੁਣ ਉਸ ਨੂੰ ਲਾਇਆ ਜਾਊਗਾ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਲੋਕਾਂ ਨੂੰ ਲੋੜ ਆ। ਉੱਥੇ ਲੋਕ ਡਟਣਗੇ, ਇੱਕ ਤਰਤੀਬ ਦੇ ਵਿੱਚ ਡਟਣਗੇ, ਮਦਦ ਪਹੁੰਚੇਗੀ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ ਲੋੜ ਹੈ। ਰੱਜਿਆ ਹੋਇਆਂ ਦਾ ਹੁਣ ਢਿੱਡ ਨਹੀਂ ਭਰਿਆ ਜਾਊਗਾ, ਜ਼ਰੂਰਤਮੰਦਾਂ ਦੇ ਕੋਲ ਮਦਦ ਪਹੁੰਚੇਗੀ। ਉਹ ਤਰਤੀਬ ਬਣਾਉਣ ਦੇ ਲਈ, ਉਹ ਇੱਕ ਰੂਪਰੇਖਾ ਉਲੀਕਣ ਦੇ ਲਈ ਅੱਜ ਇੱਕ ਇਕੱਤਰਤਾ ਰੱਖੀ ਗਈ ਸੀ। ਉਮੀਦ ਕਰਦੇ ਹਾਂ ਜੋ ਕੁਝ ਇੱਥੇ ਸੁਪਨਾ ਸਾਜਿਆ ਗਿਆ, ਜੋ ਸੋਚਿਆ ਗਿਆ, ਜੋ ਤੈਅ ਕੀਤਾ ਗਿਆ, ਉਹ ਜਲਦ ਹੀ ਧਰਾਤਲ ਦੇ ਉੱਤੇ ਦੇਖਣ ਨੂੰ ਮਿਲੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.